Sarpanch ਉਹ ਹੋਣਾ ਚਾਹੀਦਾ ਜਿਹੜਾ ਪਿੰਡ ਦੀਆਂ ਮੁਸ਼ਕਲਾਂ ਨੂੰ ਸਮਝਦਾ ਹੋਵੇ।
ਜੀ।
ਇਹ ਛੱਪੜ ਜਿਹੜਾ ਚਾਲੂ ਰੱਖਦੇ ਜਾਂ ਕੋਈ ਵਧੀਆ ਸਿਆਣਾ ਸਰਵੇਅਰ ਲਿਆ ਕੇ ਪਹਿਲੋਂ ਨਾਲਾ ਬਣਾਇਆ ਜਾਂਦਾ।
ਸਰਪੰਚ ਪੜ੍ਹਿਆ ਲਿਖਿਆ ਤੇ ਪਿੰਡ ਦੀ ਨੌਲੇਜ ਰੱਖਣ ਵਾਲਾ ਹੋਣਾ ਚਾਹੀਦਾ।
ਜੇ ਸਹੀ ਇਸਤੇਮਾਲ ਕੀਤਾ ਹੁੰਦਾ ਤੇ ਅੱਜ ਸਾਡੇ ਗਰੀਬਾਂ ਲੋਕਾਂ ਦੇ ਬੱਚੇ ਜਿਹੜੇ ਨਸ਼ਿਆਂ 'ਚ ਨਾ ਵੜਦੇ। ਸਰਕਾਰ ਕਰੋਨਾ ਦੀ ਦਵਾਈ ਜੇ ਤਿਆਰ ਕਰ ਸਕਦੀ ਆ ਤੇ ਕੀ ਜੇ ਨਸ਼ੇ ਲੋਕਾਂ ਨੇ ਲਾ ਲਏ ਆ ਤੇ ਨਸ਼ਿਆਂ ਦੀ ਦਵਾਈ ਨਹੀਂ ਲੱਭ ਸਕਦੇ?
Great Punjab TV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਅਸੀਂ ਇਸ ਵੇਲੇ ਪਿੰਡ ਮਲਿਆ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ, ਤਾਂ ਕਿਸ ਤਰੀਕੇ ਦਾ ਪਿੰਡ ਦੇ ਲੋਕ ਸਰਪੰਚ ਬਣਾਉਂਦੇ ਨੇ, ਸਾਡੇ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਅਸੀਂ ਪਿੰਡ ਮਲਿਆ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਮੇਰੇ ਨਾਲ ਬਾਬਾ ਜੀ ਹੁਣਾਂ ਦੇ ਮੌਜੂਦ ਹੈ, ਗੱਲਬਾਤ ਕਰਕੇ ਜਾਣਦੇ ਆ ਭਾਵਨਾਵਾਂ ਕੀ ਨੇ ਤੇ ਕਿਹੋ ਜਿਹੇ ਸਰਪੰਚ ਜਿਹੜੇ ਪਿੰਡ 'ਚ ਹੋਣੇ ਚਾਹੀਦੇ। ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਜੀ।
ਤੇ ਸ਼੍ਰੀਮਾਨ ਜੀ, ਬੇਨਤੀ ਆ ਕਿ ਸਰਪੰਚ ਉਹ ਹੋਣਾ ਚਾਹੀਦਾ ਜਿਹੜਾ ਪਿੰਡ ਦੀਆਂ ਮੁਸ਼ਕਲਾਂ ਨੂੰ ਸਮਝਦਾ ਹੋਵੇ।
ਜੀ। ਜੀ।
ਸਰਪੰਚ ਜਿਹੜਾ, ਸਰਪੰਚ ਦੀਆਂ ਪੰਚਾਇਤ ਨੂੰ ਚਲਾਉਣ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ, ਸਰਪੰਚ ਨੂੰ ਪਤਾ ਹੋਣਾ ਚਾਹੀਦਾ ਵੀ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਕੀ ਨੇ ਜਾਂ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ।
ਜੀ ਜੀ। ਜੀ।
ਸਭ ਤੋਂ ਪਹਿਲੋਂ ਤੇ ਸਾਡੇ ਪਿੰਡ ਦੀਆਂ ਜ਼ਿੰਮੇਵਾਰੀਆਂ ਇਹ ਨੇ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਕਿਸੇ ਵੀ, ਭਾਵੇਂ ਕੋਈ ਸਰਮਾਏਦਾਰ ਆ ਤੇ ਭਾਵੇਂ ਕੋਈ ਜ਼ਗੀਰਦਾਰ ਤੇ ਭਾਵੇਂ ਕੋਈ ਗਰੀਬ ਆ, ਭਾਵੇਂ ਗੁਰਬਾ ਆ, ਕਿਸੇ ਦੇ ਕੋਲ ਵੀ ਕੂੜਾ ਸੁੱਟਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ।
ਜੀ ਜੀ। ਜੀ।
ਆਹ ਛੱਪੜ ਸੀ, ਇਹ ਵੀ ਪਹਿਲੀ ਪੰਚਾਇਤ ਨੇ ਬੰਦ ਕਰ ਦਿੱਤਾ।
ਜੀ।
ਜਦੋਂ ਮੀਂਹ ਪੈਂਦਾ, ਸਕੂਲ ਦੇ ਘੇਰੇ ਘੇਰੇ ਜਿੰਨੇ ਵੀ ਪਰਾਂ ਸਕੂਲ ਤੋਂ ਠਾਹ ਨੂੰ ਜਦੋਂ ਜਾਈਦਾ, ਸਕੂਲ ਤੋਂ ਠਾਹ ਨੂੰ ਜਾਈਦਾ ਤੇ ਜਿਹੜੇ ਗੁਰਦੁਆਰੇ ਦੇ ਘੇਰੇ ਘੇਰੇ ਘਰ ਨੇ, ਉਹ ਗਰੀਬ ਆਦਮੀ ਕੋਲ ਚੁੱਲ੍ਹਾ ਵੀ ਨਹੀਂ ਬਣਦਾ।
ਜੀ ਜੀ। ਜੀ। ਜੀ।
ਉਹ ਸਾਰਿਆਂ ਦੀਆਂ ਮਕਾਨਾਂ ਦੀਆਂ ਕੰਧਾਂ ਜਿਹੜੀਆਂ ਗਲਣ ਡੀਆਂ ਨੇ।
ਜੀ ਜੀ।
ਅਸੀਂ ਚਾਹੁੰਦੇ ਹਾਂ ਵੀ ਸਰਪੰਚ ਇਹੋ ਜਿਹਾ ਹੋਵੇ, ਜੇ ਇਹਨਾਂ ਗਰਾਊਂਡ ਲੋਕਾਂ ਨੇ ਬਣਾਉਣੀ ਸੀਗੀ ਤੇ ਗਰਾਊਂਡ ਹੋਰ ਵੀ ਕਿਤੇ ਬਣ ਸਕਦੀ ਸੀ।
ਜੀ।
ਇਹ ਛੱਪੜ ਜਿਹੜਾ ਚਾਲੂ ਰੱਖਦੇ ਜਾਂ ਕੋਈ ਵਧੀਆ ਸਿਆਣਾ ਸਰਵੇਅਰ ਲਿਆ ਕੇ ਪਹਿਲੋਂ ਨਾਲਾ ਬਣਾਇਆ ਜਾਂਦਾ।
ਜੀ।
ਪਿੰਡ ਪਾਣੀ ਜਿਹੜਾ ਹੈਗਾ ਉਹਨੂੰ ਨਾਲੇ ਦੇ ਵਿੱਚ ਵਿਕਾਸ ਚੰਗੇ ਤਰੀਕੇ ਨਾਲ ਕਰਕੇ, ਮੀਂਹ ਮਗਰੋਂ ਪੈਂਦਾ ਤੇ ਪਾਣੀ ਪਹਿਲੋਂ ਰੋਹੀ 'ਚ ਜਾਂਦਾ, ਇਹੋ ਜਿਹਾ ਨਾਲਾ ਬਣਦਾ।
ਜੀ ਜੀ।
ਇਹਨਾਂ ਨੇ ਉਹ ਕੋਈ ਪ੍ਰਬੰਧ ਨਹੀਂ ਪਹਿਲੋਂ ਕੀਤਾ।
ਜੀ।
ਪਾਣੀ ਜਿਹੜਾ ਆ, ਜਿੱਦਣ ਮੀਂਹ ਪੈਂਦਾ, ਐਨਾ ਨਾ ਪਾਣੀ ਖਲੋ ਜਾਂਦਾ ਪੂਰੇ ਪਏ ਦੇ ਉੱਤੇ।
ਜੀ ਜੀ। ਹੁਣ ਫਿਰ ਜਿਹੜਾ ਸਰਪੰਚੀ ਦੀਆਂ ਵੋਟਾਂ ਲੈਣ ਆਊਗਾ, ਉਹਨੂੰ ਤੁਸੀਂ ਸਾਰੇ ਸਵਾਲ ਪੁੱਛੋਗੇ?
ਮੈਂ ਰੋਜ਼ ਹੀ ਸਵਾਲ ਕਰਦਾ ਉਹਨਾਂ ਤੇ।
ਅੱਛਾ ਜੀ।
ਮੈਂ ਜਿਹੜੇ ਸਰਪੰਚ ਖਲੋਂਦੇ ਆ ਨਾ, ਉਹਨਾਂ ਤੇ ਮੇਰੇ ਰੋਜ਼ ਹੀ ਸਵਾਲ ਨੇ।
ਜੀ। ਜੀ।
ਪਹਿਲੀ ਤੇ ਗੱਲ, ਸਾਡੇ ਲੋਕਾਂ ਨੂੰ ਅੱਜ ਤੱਕ 80 ਸਾਲ ਦਾ ਸਮਾਂ ਬੀਤਣ ਜਾ ਰਿਹਾ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਸਾਡੇ ਲੋਕਾਂ ਨੇ ਆਪਣੀ ਵੋਟ ਦਾ ਸਹੀ ਇਸਤੇਮਾਲ ਹੀ ਨਹੀਂ ਕੀਤਾ।
ਜੀ। ਜੀ ਜੀ। ਜੀ ਜੀ।
ਜੇ ਸਹੀ ਇਸਤੇਮਾਲ ਕੀਤਾ ਹੁੰਦਾ ਤੇ ਅੱਜ ਸਾਡੇ ਗਰੀਬਾਂ ਲੋਕਾਂ ਦੇ ਬੱਚੇ ਜਿਹੜੇ ਨਸ਼ਿਆਂ 'ਚ ਨਾ ਵੜਦੇ।
ਜੀ ਜੀ।
ਅੱਜ ਸਾਡੇ ਬੱਚਿਆਂ ਨੂੰ ਵੀ ਨੌਕਰੀਆਂ ਤੇ ਰੁਜ਼ਗਾਰ ਮਿਲਦਾ।
ਜੀ।
ਸਾਡੇ ਬੱਚਿਆਂ ਨੂੰ ਵੀ ਮਿੰਨੀ ਬੱਸਾਂ ਦੇ ਰੂਟ ਪਰਮਿਟ, ਤੇਲ ਏਜੰਸੀਆਂ, ਸਿਲੰਡਰ ਏਜੰਸੀਆਂ ਮਿਲਦੀਆਂ।
ਜੀ।
ਸਾਡੇ ਸਮਾਜ ਦੀ ਕਮਜ਼ੋਰੀ ਆ, ਗਲਤੀਆਂ ਨੇ ਵੀ ਇਹਨਾਂ ਅੱਜ ਤੱਕ ਆਪਣੀ ਵੋਟ ਦਾ ਸਹੀ ਇਸਤੇਮਾਲ ਨਹੀਂ ਕੀਤਾ।
ਜੀ। ਜੀ। ਕੀ ਤੁਹਾਡੇ ਪਿੰਡ ਚੋਂ ਨਸ਼ਾ ਬੰਦ ਹੋ ਗਿਆ ਜੀ?
ਨਸ਼ੇ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਆ। ਜਦੋਂ ਸੈਂਟਰ ਦੀਆਂ ਸਰਕਾਰਾਂ ਨੇ ਜਿਹੜੀਆਂ, ਨਸ਼ਾ ਬਾਰਡਰ ਤੋਂ ਲੰਘਦਾ, ਉੱਥੇ ਮਿਲਟਰੀ ਬੈਠੀ ਆ, BSF ਬੈਠੀ ਆ, ਕੰਡੇ ਵਾਲੀ ਤਾਰ ਲੱਗੀ ਆ, ਬੜੇ ਬੜੇ ਕੈਮਰੇ ਮਹਿੰਗੇ ਤੋਂ ਮਹਿੰਗੇ ਲੱਗੇ ਨੇ। ਸਰਕਾਰਾਂ ਸੁੱਤੀਆਂ ਨੇ? ਜਦੋਂ ਦਿੱਲੀ ਤੋਂ ਮੰਤਰੀਆਂ ਦੇ ਫੋਨ ਆਉਂਦੇ ਨੇ, ਕਹਿ ਦਿੰਦੇ ਆਹ ਬੰਦਾ ਸਾਡਾ, ਇਹਨੂੰ ਬਾਰਡਰ ਲੰਘਾ ਦਿਓ, ਇਹਨੇ ਸਮਾਨ ਲੈ ਕੇ ਜਾਣਾ। ਉਧਰੋਂ ਫੇਰ ਕਹਿ ਦਿੰਦੇ ਨੇ ਇਹ ਬੰਦੇ ਨੇ ਆਉਣਾ, ਇਹਦੇ ਕੋਲ ਸਮਾਨ ਆਉਣਾ, ਇਹਨੂੰ ਇੰਨੀ ਤਰੀਕ ਨੂੰ ਲੰਘਾ ਦਿਓ। ਜੇ ਉੱਥੇ ਕੋਈ ਵੱਡੇ ਅਫਸਰਾਂ ਦੀ ਚੈਕਿੰਗ ਹੁੰਦੀ ਆ ਤੇ ਉੱਥੇ ਜਿਹੜੇ ਉਹ ਅਫਸਰ ਹੁੰਦੇ ਨੇ, ਉਹ ਫਿਰ ਉਹਨਾਂ ਨੂੰ ਮਜਬੂਰਨ ਤੌਰ ਤੇ ਕੈਮਰੇ ਜਿਹੜੇ ਖਰਾਬ ਕਰਨੇ ਪੈਂਦੇ ਨੇ। ਜੀ, ਜੀ। ਇਹ ਸਰਕਾਰਾਂ ਦੇ ਹਾਲ ਨੇ, ਸਰਕਾਰਾਂ ਦੀ ਜ਼ਿੰਮੇਵਾਰੀ ਆ। ਅਸੀਂ ਚਾਹੁੰਦੇ ਆ ਵੀ ਪਿੰਡ ਪੱਧਰ ਤੇ ਜੇ ਲੋਕਾਂ ਨੇ ਕੋਈ ਨਸ਼ੇ ਬੰਦ ਕਰਾਉਣੇ ਤੇ ਆਪਣੇ ਪਿੰਡ ਦੇ ਲੋਕਾਂ ਨੂੰ, ਜਿਹੜੇ ਅਮਲੀ ਲੋਕ ਹੋ ਗਏ ਨੇ, ਜੀ, ਜੀ। ਜੇ ਸਰਕਾਰ ਲਾਕਡਾਊਨ ਦੇ ਵਿੱਚ, ਸਰਕਾਰ ਲਾਕਡਾਊਨ ਦੇ ਵਿੱਚ ਜਦੋਂ ਕਹਿੰਦੇ ਸੀ ਵੀ ਦਵਾਈ ਨਹੀਂ ਲੱਭਦੀ ਲਾਕਡਾਊਨ ਵਿੱਚ ਕਰੋਨਾ ਦੀ, ਸਰਕਾਰ ਕਰੋਨਾ ਦੀ ਦਵਾਈ ਜੇ ਤਿਆਰ ਕਰ ਸਕਦੀ ਆ ਤੇ ਕੀ ਜੇ ਨਸ਼ੇ ਲੋਕਾਂ ਨੇ ਲਾ ਲਏ ਆ ਤੇ ਨਸ਼ਿਆਂ ਦੀ ਦਵਾਈ ਨਹੀਂ ਲੱਭ ਸਕਦੇ, ਬਣਾ ਸਕਦੀ? ਸਰਕਾਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ?
ਆਪਸੀ ਭਾਈਚਾਰੇ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੋਗੇ ਪਿੰਡਾਂ ਦੇ ਵਿੱਚ? ਕਿਉਂਕਿ ਸਰਕਾਰਾਂ ਵੀ ਬਣਦੀਆਂ ਰਹਿਣਗੀਆਂ ਤੇ ਪੰਚਾਇਤਾਂ ਵੀ। ਹਾਂਜੀ। ਤੇ ਜਿਹੜੇ ਆਪਸੀ ਪਿੰਡਾਂ ਦੇ ਵਿੱਚ ਸਰਪੰਚੀ ਤੋਂ ਲੜਾਈ ਹੁੰਦੀ ਹੈ, ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਚਾਹੁੰਦੇ ਆ ਵੀ ਸਮੁੱਚੇ ਸਮਾਜ ਦੇ ਲੋਕਾਂ ਨੂੰ ਸਰਪੰਚ ਤੇ ਪੰਚ ਉਹ ਬਣਾਉਣੇ ਚਾਹੀਦੇ ਜਿਨ੍ਹਾਂ ਦੀ ਨਿਰਪੱਖ ਸੋਚ ਹੋਵੇ।
ਜੀ, ਜੀ। ਜੀ, ਜੀ।
ਜੇ ਕਿਸੇ ਨੂੰ ਕੋਈ ਸਰਕਾਰੀ ਚੀਜ਼ ਆਉਂਦੀ ਆ, ਤਾਂ ਮੇਰੇ ਕੋਲ ਕੋਈ ਸਬਜ਼ੀ ਲੈ ਕੇ ਜਾਂਦਾ, ਕੋਈ ਸਾਹਮਣੇ ਫਰਿੱਜ ਟੀਵੀ ਲੈ ਕੇ ਜਾਂਦਾ, ਜਾਂ ਬਾਜ਼ਾਰ ਚੋਂ ਕੋਈ ਵਸਤੂ ਚੀਜ਼ ਖਰੀਦ ਕੇ ਲਿਆਉਂਦਾ, ਤੇ ਉੱਤੇ ਟੈਕਸ ਲੱਗਦਾ। ਉਸ ਟੈਕਸ ਦੀ ਕਣਕ ਜਾਂ ਦਾਲ ਜਾਂ ਆਟਾ ਸਾਡੇ ਲੋਕਾਂ ਨੂੰ ਉਹ ਦਿੱਤਾ ਜਾਂਦਾ, ਸਰਕਾਰ ਕੋਲੋਂ ਜਾਂ ਪੰਚਾਇਤ ਕੋਲੋਂ ਨਹੀਂ ਦਿੰਦੀ। ਇਹ ਸਾਡੀਆਂ ਜੁੱਤੀਆਂ ਦਾ ਸਾਡਾ ਹੀ ਸਿਰ ਆ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਚੈਨਲ ਵਾਲਿਆਂ ਵੀਰਾਂ ਨੂੰ ਚੰਗੇ, ਇਹ ਮੇਰੀ ਜਿਹੜੀ ਵੀਡੀਓ ਵਾ, ਇਹ ਵੱਧ ਤੋਂ ਵੱਧ ਫੈਲਾਈ ਜਾਵੇ ਤਾਂ ਜੋ ਸਾਰੇ ਸਾਡੇ ਸਮਾਜ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਸਕੇ।
ਜੀ, ਪਿੰਡ ਦੇ ਵਿਕਾਸ ਦੀ ਗੱਲ ਕਰਦਾ, ਹੁਣ ਤੱਕ ਤੁਸੀਂ ਕਿੰਨੀਆਂ ਸਰਪੰਚੀ ਦੀਆਂ ਚੋਣਾਂ ਦੇਖ ਲਈਆਂ ਨੇ, ਕਿਹੋ ਕਿਹੋ ਜਿਹੇ ਤੁਹਾਡੇ ਪਿੰਡ 'ਚ ਵਿਕਾਸ ਹੋਏ ਤੇ ਕਿਹੜੇ ਨਹੀਂ ਹੋਏ?
ਅੱਜ ਤੱਕ ਕੋਈ ਵੀ ਵਿਕਾਸ ਨਹੀਂ ਹੋਇਆ, ਨਾ ਇਹ ਸਰਕਾਰਾਂ, ਨਾ ਇਹ ਪੰਚਾਇਤਾਂ ਕਰ ਸਕਦੀਆਂ ਵਿਕਾਸ, ਜਿੰਨਾ ਚਿਰ ਤੱਕ ਆਪਣੀ ਵੋਟ ਦਾ ਸਹੀ ਇਸਤੇਮਾਲ ਸਾਡੇ ਲੋਕ ਕਰਦੇ ਨਹੀਂਗੇ। ਐਸਸੀ ਤੇ ਬੀਸੀ ਦੇ ਲੋਕ ਜਿੰਨਾ ਚਿਰ ਆਪਣੀ ਵੋਟ ਦਾ ਸਹੀ ਇਸਤੇਮਾਲ ਨਹੀਂ ਕਰਦੇ, ਓਨਾ ਚਿਰ ਵਿਕਾਸ ਨਹੀਂ ਹੋ ਸਕਦਾ। ਇੱਥੋਂ ਅੱਜ ਤੋਂ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਡਿੰਪੇ ਨੂੰ ਜਿਤਾ ਕੇ ਭੇਜਿਆ ਨਾ, ਡਾਕਟਰ ਰਤਨ ਸਿੰਘ ਅਜਨਾਲਾ ਨੂੰ ਜਿਤਾ ਕੇ ਭੇਜਿਆ, ਐਤਕੀ ਉਹਨਾਂ ਅੰਮ੍ਰਿਤਪਾਲ ਨੂੰ ਜਿਤਾ ਕੇ ਭੇਜਿਆ। ਇਹ ਐਮਪੀਆਂ ਨੇ ਆਣ ਕੇ ਸਾਡੇ ਲੋਕਾਂ ਦੀ ਆਵਾਜ਼ ਪੁੱਛੀ? ਸਾਡੇ 543 ਐਮਪੀ ਬਣਦੇ ਨੇ ਦੇਸ਼ ਦੇ ਵਿੱਚ।
ਜੀ, ਜੀ।
543 ਐਮਐਲਏ ਐਮਪੀਆਂ ਦੇ ਵਿੱਚੋਂ 120-25 ਐਸਸੀ ਕੋਟੇ ਤੋਂ ਜਾਂਦੇ ਨੇ।
ਜੀ, ਜੀ।
ਸਾਡੇ ਗੂੰਗੇ ਤੇ ਬੋਲੇ ਉੱਥੇ ਬੈਠੇ ਨੇ, ਜਿਹੜੇ ਸਾਡੇ ਸਮਾਜ ਦੀ ਗੱਲ ਨਹੀਂ ਕਰਦੇ। 30 ਲੱਖ ਪੋਸਟਾਂ ਖਾਲੀ ਪਈਆਂ ਨੇ। ਜੇ ਉਹ 30 ਲੱਖ ਪੋਸਟਾਂ ਖਾਲੀ ਪੂਰੀਆਂ ਕੀਤੀਆਂ ਜਾਂਦੀਆਂ ਨੇ, ਇਹ ਲੋਕ ਜਿਹੜੇ ਉੱਥੇ ਸਾਡੇ ਬੈਠੇ ਨੇ ਨੁਮਾਇੰਦੇ, ਇਹ ਗੱਲ ਉਠਾਉਣ ਤੇ ਸਾਡੇ ਘਰਾਂ ਦੇ ਵਿੱਚ ਨੌਕਰੀਆਂ ਆਵੇ, ਸਾਡੇ ਬੱਚੇ ਨਸ਼ਿਆਂ ਵੱਲ ਨਹੀਂ ਜਾਣਗੇ।
ਜਿਨ੍ਹਾਂ ਨੂੰ ਜਦੋਂ ਰੁਜ਼ਗਾਰ ਮਿਲ ਜਾਣਾ, ਨੌਕਰੀਆਂ ਮਿਲ ਜਾਣੀਆਂ, ਉਹ 30 ਲੱਖ ਪੋਸਟਾਂ ਘਰ ਸਾਡੇ ਆ ਜਾਣੀਆਂ, ਫਿਰ ਸਾਨੂੰ 2 ਰੁਪਏ ਕਿਲੋ ਵਾਲੀ ਕਣਕ ਝਿੜਕਣ ਦੀ ਲੋੜ ਨਹੀਂ ਗੀ।
ਜਿਹੜਾ ਵੀ ਨਵਾਂ ਸਰਪੰਚ ਬਣਨ ਜਾ ਰਿਹਾ, ਉਹਨੂੰ ਕੀ ਸੰਦੇਸ਼ ਰਹੇਗਾ ਤੁਹਾਡੇ?
ਅਸੀਂ ਚਾਹੁੰਦੇ ਆ ਵੀ ਸਾਡੇ ਲੋਕ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ ਤੇ ਭਾਵੇਂ 2 ਰੁਪਏ ਕਿਲੋ ਵਾਲੀ ਕਣਕ ਨਹੀਂ ਸਾਨੂੰ ਚਾਹੀਦੀ, ਭਾਵੇਂ 60 ਰੁਪਏ ਕਿਲੋ ਵਾਲੀ ਕੇ ਖਾਣੀ ਪਵੇ, 120 ਰੁਪਏ ਕਿਲੋ ਚੌਲ ਲੈ ਕੇ ਖਾਣੇ ਪੈਣ, ਉਹ ਵੀ ਸਾਨੂੰ ਸਸਤੇ ਲੱਗਣਗੇ ਜਦੋਂ ਸਾਡੇ ਵੀ ਘਰਾਂ ਦੇ ਵਿੱਚ ਨੌਕਰੀਆਂ ਮਿਲਣਗੀਆਂ। ਪਰ ਮੈਂ ਆਪਣੇ ਸਮਾਜ ਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਵੀ ਜਿੱਦਾਂ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ, ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਸਰਪੰਚ ਦਾ ਕੀ, ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਬਣਾ ਸਕਦੇ। ਇੰਨੀਆਂ ਬੇਨਤੀਆਂ ਕਰਦਾ ਤੁਹਾਡੇ ਕੋਲ ਰਜਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਿੰਡ ਮਲੀਏ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਸਾਡੇ ਨਾਲ ਕੁਝ ਪਿੰਡ ਦੇ ਵਸਨੀਕ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਵੇਂ ਵੇਖਦੇ ਨੇ, ਪਿੰਡ ਦੇ ਵਿਕਾਸ ਦੀ ਗੱਲ ਕਰਾਂਗੇ ਅਤੇ ਕਿਸ ਤਰੀਕੇ ਦਾ ਸਰਪੰਚ ਚੁਣਨ ਦੀ ਜਿਹੜੀ ਹੈ ਉਹ ਗੱਲਬਾਤ ਹੋਏਗੀ। ਮੇਰੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਪਿੰਡ ਆਣ ਕੇ ਜਿਹੜਾ ਸਾਡੇ ਤੋਂ ਵਿਚਾਰ ਸੁਣਨ ਦਾ ਟਾਈਮ ਕੱਢਿਆ।
ਜੀ, ਮੈਂ ਚਾਹਾਂਗਾ ਜਰੂਰ ਆਪਣਾ ਨਾਮ ਪਹਿਲਾਂ ਦੱਸਿਓ ਜੀ।
ਨਿਸ਼ਾਨ ਸਿੰਘ।
ਇਹ ਸਰ, ਕੀ ਕਹਿਣਾ ਚਾਹੋਗੇ, ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਤਾਂ ਸਰਪੰਚ ਜਿਹੜਾ ਪਿੰਡ ਦਾ ਕਿਹੋ ਜਿਹਾ ਹੋਣਾ ਚਾਹੀਦਾ ਜੀ?
ਵੇਖੋ ਜੀ, ਸਰਪੰਚ ਪੜ੍ਹਿਆ ਲਿਖਿਆ ਤੇ ਪਿੰਡ ਦੀ ਨੌਲੇਜ ਰੱਖਣ ਵਾਲਾ ਹੋਣਾ ਚਾਹੀਦਾ ਜਿਹੜਾ ਵੀ ਯਾਨੀ ਕਿ ਸਾਡੇ ਜਿਹੜੇ ਕੰਮ ਪਿਛੜੇ ਹੋਏ ਆ ਵੀ ਉਹਨਾਂ ਨੂੰ ਕਰਾ ਸਕੇ। ਜਿੱਦਾਂ ਸਾਡੇ ਸ਼ਮਸ਼ਾਨ ਘਾਟ ਆ, ਉਹਦਾ ਕੰਮ ਹੋਣ ਵਾਲਾ, ਜਿੱਦਾਂ ਸਾਡਾ ਛੱਪੜ ਆ, ਓਵਰਫਲੋ ਪਾਣੀ ਹੋਇਆ ਪਿਆ ਵਾ, ਉਹਦਾ ਕੰਮ ਹੋਣ ਵਾਲਾ। ਧਰਮਸ਼ਾਲਾਵਾਂ ਜੀ ਸਾਡੀਆਂ, ਉਹ ਬਣਨ ਵਾਲੀਆਂ ਵਾ। ਤੇ ਵੇਖੋ ਜੀ, ਬਹੁਤ ਜ਼ਰੂਰੀ ਆ ਇਹਨਾਂ ਗੱਲਾਂ ਦਾ ਧਿਆਨ ਦੇ ਕੇ ਜਿਹੜਾ ਬੰਦਾ ਪੜ੍ਹਿਆ ਲਿਖਿਆ ਹੋਊਗਾ, ਉਹ ਥੋੜ੍ਹਾ ਬਹੁਤਾ ਕਿਸੇ ਅਫਸਰ ਕੋਲ ਜਾ ਕੇ ਗੱਲਬਾਤ ਵੀ ਕਰ ਲਊਗਾ ਤੇ ਉਹਨੂੰ ਕੋਈ ਕੰਮ ਦਾ ਰਾਹ ਮਿਲ ਜੂਗਾ। ਜੇ ਆਪਾਂ ਕੋਈ ਅਨਪੜ੍ਹ ਬਣਾ ਲੈਂਦੇ ਆ ਜਾਂ ਕੋਈ ਗੁੰਡਾਗਰਦੀ ਵਾਲੇ ਬਣਾ ਲੈਂਦੇ ਆ ਤੇ ਪਿੰਡ ਦਾ ਵਿਕਾਸ ਨਹੀਂ, ਯਾਨੀ ਕਿ ਨਿਕਾਸ ਹੋ ਜੂਗਾ। ਜੀ। ਯਾਨੀ ਕਿ ਇਹਦੇ ਵਿੱਚ ਸਾਨੂੰ ਬਹੁਤ ਜ਼ਰੂਰੀ ਆ ਟੀਮ ਵਧੀਆ ਬਣਾਉਣ ਦੀ, ਜਿਹਦੇ ਵਿੱਚ ਮੈਂਬਰ ਵੀ ਸਾਡੇ ਜਿਹੜੇ ਉਹ ਵਧੀਆ ਬਣਨੇ ਚਾਹੀਦੇ, ਪੜ੍ਹੇ ਲਿਖੇ, ਕਿਉਂਕਿ ਰਿਜ਼ਰਵੇਸ਼ਨ ਆ ਉਹਦੇ ਵਿੱਚ। ਅੱਜ ਕੱਲ੍ਹ ਐਸਸੀ ਬਰਾਦਰੀ ਵੀ ਕਾਫੀ ਪੜ੍ਹੇ ਲਿਖੇ ਆ।
ਜੀ, ਜੀ, ਜੀ।
ਤੇ ਜਨਰਲ 'ਚ ਵੀ ਕਾਫੀ ਬੀਬੀਆਂ ਪੜ੍ਹੀਆਂ ਲਿਖੀਆਂ, ਕਿਉਂਕਿ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਜਿਹੜਾ 50% ਜਿਹੜੀ ਉਹ ਰਿਜ਼ਰਵੇਸ਼ਨ ਆ। ਜੀ। ਤੇ ਇਹ ਕਰਕੇ ਮੈਂ ਤੇ ਮੇਰੀ ਤੇ ਨਿੱਜੀ ਰਾਏ ਆ ਜੀ ਵੀ ਪੜ੍ਹਿਆ ਲਿਖਿਆ ਬਣਾ ਕੇ ਉਹਨੂੰ ਸਾਰਾ ਹੀ ਨੌਲੇਜ ਹੋਵੇ ਵੀ ਮੇਰਾ ਫਲਾਨਾ ਪਿੰਡ ਦਾ ਰਾਹ ਬਣਨ ਵਾਲਾ, ਮੇਰਾ ਆਹ ਕੰਮ ਹੋਣ ਵਾਲਾ। ਨਹੀਂ ਤੇ ਲੋਕ ਬਸ ਵੱਧ ਬੀਡੀਓ ਕੋਲ ਜਾਂਦੇ ਆ, ਸੈਕਟਰੀ ਕੋਲ ਜਾਂਦੇ, ਸੈਕਟਰੀ ਪਿੰਡ ਆ ਜਾਂਦੇ ਆ, ਇਹ ਤੋਂ ਗਾਂਹ ਕੋਈ ਜਾਂਦਾ ਹੀ ਨਹੀਂ ਆ। ਜੀ। ਕੋਈ ਐਮਐਲਏ ਕੋਲ ਨਹੀਂ ਜਾਂਦਾ, ਕੋਈ ਮੰਤਰੀ ਕੋਲ ਨਹੀਂ ਜਾਂਦਾ। ਵੇਖੋ, ਸਰਕਾਰ ਉਹਦੇ ਹੀ ਕੰਮ ਹੁੰਦੇ ਆ ਜਿਹੜੇ ਟਾਈਮ ਕੱਢ ਕੇ ਤੇ ਆਪਣਾ ਸਮਾਂ ਖਰਾਬ ਕਰਕੇ ਤੇ ਪਿੰਡ ਵਾਸਤੇ ਸੇਵਾ ਤੌਰ ਤੇ ਜਾਂਦੇ ਆ, ਉਹਨਾਂ ਦੇ ਹੀ ਕੰਮ ਹੁੰਦੇ ਆ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਖਤਮ ਨਾ ਹੋਵੇ। ਇਹ ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੀਆਂ ਪੋਸਟਾਂ ਵੇਖਣ ਨੂੰ ਮਿਲਦੀਆਂ ਤੇ ਨਾਲ ਹੀ ਕਿਹਾ ਜਾਂਦਾ ਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਆਪਸੀ ਭਾਈਚਾਰਕ ਸਾਂਝ ਬਾਰੇ ਕੀ ਕਹੋਗੇ ਸਰ?
ਵੇਖੋ ਜੀ, ਇਹ ਜਿਹੜੀ ਇਲੈਕਸ਼ਨ ਹੁੰਦੀ ਪੰਚਾਇਤ ਦੀ, ਇੱਕ ਪਰਿਵਾਰ, ਪਿੰਡ ਦੇ ਪਰਿਵਾਰਾਂ ਦੀ ਇਲੈਕਸ਼ਨ ਹੁੰਦੀ ਆ।
ਜੀ ਜੀ ਜੀ।
ਇਹਦੇ ਨਾਲ ਕੋਈ ਬਹੁਤਾ ਰੋਲ ਜੇ ਕਹੀਏ ਨਾ ਵੀ ਫਲਾਨੀ ਪਾਰਟੀ ਆ, ਫਲਾਨੀ ਪਾਰਟੀ ਆ, ਫਲਾਨੀ ਪਾਰਟੀ ਆ, ਉਹਦੇ ਵਿੱਚ ਸਾਡੇ ਧੜੇਬੰਦੀਆਂ ਬਣਦੀਆਂ, ਨਾਰਾਜ਼ਗੀਆਂ ਆਉਂਦੀਆਂ।
ਜੀ ਜੀ। ਜੀ।
ਇਹ ਤੇ ਸਾਨੂੰ ਬਹੁਤ ਹੀ ਸਮਝ ਤੋਂ ਕੰਮ ਲੈਣਾ ਚਾਹੀਦਾ।
ਜੀ।
ਕੋਈ ਯਾਨੀ ਕਿ ਧੜੇਬੰਦੀ ਤੋਂ ਉੱਪਰ ਉੱਠ ਕੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਸਰਬਸੰਮਤੀਆਂ ਹੋਣ।
ਜੀ।
ਜੇ ਸਰਬਸੰਮਤੀਆਂ ਨਹੀਂ ਹੁੰਦੀਆਂ ਤੇ ਝਗੜੇ ਤੋਂ ਦੂਰ ਰਹਿ ਕੇ ਵੀ ਯਾਨੀ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਚੀਜ਼ ਦਾ ਲਾਭ ਉਠਾਉਣ।
ਬਹੁਤ ਬਹੁਤ ਧੰਨਵਾਦ। ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਿਆ। ਭਾਈ, ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ ਇਹ?
ਲਖਬੀਰ ਸਿੰਘ ਜੀ, ਮਲੀਆ ਪਿੰਡ ਹੈ ਜੀ।
ਕਿਵੇਂ ਦਾ ਸਰਪੰਚ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ, ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਸਰਕਾਰ ਵੱਲੋਂ, ਕਿਵੇਂ ਦਾ ਵਿਕਾਸ ਕਰਨ ਵਾਲਾ ਸਰਪੰਚ ਹੋਣਾ ਚਾਹੀਦਾ ਹੈ? ਕੀ ਨਿੱਜੀ ਰਾਏ ਕੀ ਤੁਹਾਡੀ?
ਆਪਣੀ ਤਾਂ ਜੀ ਇਹੀ ਨਿੱਜੀ ਰਾਏ ਕਿ ਵਧੀਆ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ।
ਜੀ।
ਪਿੰਡ ਦੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਉਹਨੂੰ ਕੰਮ ਕਰਨੇ ਚਾਹੀਦੇ, ਜਿਵੇਂ ਕਿ ਪਾਣੀ ਵਗੈਰਾ ਦੇ ਨਿਕਾਸ ਜਿਹੜੇ ਜ਼ਰੂਰੀ, ਪਿੰਡਾਂ 'ਚ ਇਹੀ ਗੱਲ ਹੋਈ ਪਈ ਜ਼ਿਆਦਾਤਰ।
ਜੀ।
ਇਹ ਸੀਵਰੇਜ ਵਗੈਰਾ ਪਾ ਕੇ ਉਹਨਾਂ ਨੂੰ ਸੋਹਣੇ ਢੰਗ ਨਾਲ ਕੰਮ ਕਰਨਾ ਚਾਹੀਦਾ।
ਜੀ, ਤਾਂ ਜਿਹੜੀ ਇਹ ਲੜਾਈ ਝਗੜੇ ਹੁੰਦੇ ਨੇ ਅਕਸਰ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ, ਤਾਂ ਕੀ ਇਸ ਤੇ ਕਹਿਣਾ ਚਾਹੋਗੇ, ਆਪਸੀ ਭਾਈਚਾਰਕ ਸਾਂਝ ਤੇ ਕਿਵੇਂ?
ਭਾਈਚਾਰਕ ਸਾਂਝ ਤਾਂ ਹੁਣ ਉਹ ਆਪਣੀ ਸਿਆਣਪ ਹੋਣੀ ਚਾਹੀਦੀ ਇਸ ਬਾਰੇ, ਖਾਸ ਕਰਕੇ ਕਿ ਉਹ ਇਲੈਕਸ਼ਨ ਆਈ, ਇਹਨੂੰ ਇੱਕ ਗੇਮ ਦੀ ਤਰ੍ਹਾਂ ਖੇਡ ਕੇ ਤੇ ਅੱਗੇ ਨਿਕਲ ਜਾਣਾ ਚਾਹੀਦਾ। ਇਹਨੂੰ ਜ਼ਰੂਰੀ ਲੜਾਈ 'ਚ ਨਹੀਂ ਲਿਆਉਣਾ ਚਾਹੀਦਾ ਕਿ ਜਿਹਦੀ ਕਿਸਮਤ 'ਚ ਲਿਖੀ ਪਰਮੇਸ਼ਰ ਨੇ ਸਰਪੰਚੀ ਜਾਂ ਜੋ ਵੀ ਹੈ, ਉਹੀ ਉਹਨੂੰ ਮਿਲਣੀ ਆ, ਉਸੇ ਤਰੀਕੇ ਨਾਲ ਰਹਿਣਾ ਚਾਹੀਦਾ।
ਜੀ ਜੀ। ਜੀ ਜੀ। ਤਾਂ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਇਹ ਅਸੀਂ ਇੱਕ ਸੱਥ ਦੇ ਵਿੱਚ ਹੀ ਕਹਿ ਸਕਦੇ ਮੌਜੂਦ ਹੈ ਕਿ ਜਿੱਥੇ ਬਹੁਤ ਸਾਰੇ ਲੋਕ ਜਿਹੜੇ ਆ ਗਲੀ ਦੇ ਵਿੱਚ ਖੜੇ ਸੀਗੇ, ਤਾਂ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈਗਾ।
ਕਿਵੇਂ ਦਾ ਸਰਪੰਚ ਜਿਹੜਾ ਪਿੰਡ ਦੇ ਵਿੱਚ ਬਣਨਾ ਚਾਹੀਦਾ, ਹੋਣਾ ਚਾਹੀਦਾ ਹੈ ਕਿ ਜਿਸ ਦੇ ਨਾਲ ਪਿੰਡ ਦਾ ਵਿਕਾਸ ਹੋ ਸਕੇ?
ਸਪੈਸ਼ਲੀ ਤਾਂ ਇਹੀ ਚਾਹੀਦਾ ਕਿ ਇਲੈਕਸ਼ਨ ਜਦ ਤੱਕ ਹੋਣੀ ਉਹਨੂੰ ਤਦ ਤੱਕ ਤੇ ਕੰਪੀਟੀਸ਼ਨ ਚੱਲਣਾ ਹੀ ਆ। ਉਸ ਤੋਂ ਬਾਅਦ ਚ ਜਿਹੜਾ ਵਾ ਦੋਵਾਂ ਤਰ੍ਹਾਂ ਦੇ ਕੰਮ ਹੋਣ, ਜਿਹੜਾ ਇਹ ਨਹੀਂ ਵੀ ਇੱਕ ਆਪਣੀ ਪਾਰਟੀ ਦਾ ਕੀਤਾ, ਦੂਜੇ ਦਾ ਨਹੀਂ ਕੀਤਾ।
ਜੀ ਜੀ।
ਤੇ ਦੂਸਰਾ ਸਪੈਸ਼ਲੀ ਇਹ ਆ ਕਿ ਜਿਹੜੇ ਛੋਟੇ ਮੋਟੇ ਝਗੜੇ ਆ, ਉਹਨਾਂ ਨੂੰ ਪਿੰਡ 'ਚ ਹੀ ਬਹਿ ਕੇ ਨਿਪਟਾਉਣ ਵਾਲਾ ਬੰਦਾ ਹੋਵੇ। ਇਹ ਨਹੀਂ ਕਿ ਹਰ ਮੈਟਰ ਜਿਹੜਾ ਚੌਂਕੀ ਥਾਣੇ ਹੀ ਲੈ ਕੇ ਜਾਣਾ।
ਜੀ।
ਤਾਂ ਬਾਕੀ ਮੇਨ ਤਾਂ ਇਹੀ ਆ।
ਤੁਹਾਨੂੰ ਕੀ ਲੱਗਦਾ, ਵੋਟਾਂ ਵੀ ਜਿਹੜੀਆਂ ਹੋਣੀਆਂ ਚਾਹੀਦੀਆਂ ਕਿ ਜਾਂ ਫਿਰ ਸਰਬਸੰਮਤੀ ਹੋਣੀ ਚਾਹੀਦੀ ਹੈ?
ਨਹੀਂ, ਸਰਬਸੰਮਤੀ ਤਾਂ ਜ਼ਰੂਰੀ ਆ, ਪਰ ਇਹ ਥੋੜਾ ਬਹੁਤ ਇੱਕ ਅੱਧੇ ਪਿੰਡ 'ਚ ਇਹ ਪੋਸੀਬਲ ਨਹੀਂ ਹੈ ਕਿ ਹੁਣ ਹਰ ਥਾਂ ਤੇ ਧੜੇ ਬਣ ਚੁੱਕੇ ਆ। ਇਹ ਸਰਪੰਚ ਬਣਨ ਦੇ ਸ਼ਾਇਦ ਇਲੈਕਸ਼ਨ ਦਾ ਤੇ ਮਕਸਦ ਤੇ ਇਹ ਸੀ ਵੀ ਪਿੰਡ ਦਾ ਕੋਈ ਲੀਡਰ ਹੋਵੇ ਜਿਹੜਾ ਅੱਗੇ ਜਾ ਕੇ ਪਿੰਡ ਦੀ ਗੱਲ ਲੈ ਕੇ ਜਾਵੇ।
ਪਰ ਇਹਦਾ ਅਸਰ ਸਹੀ ਤਾਂ ਨਹੀਂ ਹੋਇਆ। ਹਰ ਪਿੰਡ 'ਚ ਹੀ ਦੋ ਦੋ ਤਿੰਨ ਤਿੰਨ ਧੜੇ ਆ, ਇਹ ਲੁਕੀ ਛਿਪੀ ਗੱਲ ਤਾਂ ਹੈ ਨਹੀਂ ਕਿਸੇ ਤੋਂ ਵੀ।
ਜੀ ਜੀ, ਹੋਰ ਵੀ ਵੀਰ ਜੀ ਹੁਣੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ ਇਹ?
ਮੇਰਾ ਹੀ ਮਲੀਆ ਪਿੰਡ ਹੈ ਜੀ।
ਤੇ ਕਿਵੇਂ ਵੇਖਦੇ ਹੋ, ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਸਰਕਾਰ ਦੇ ਵੱਲੋਂ, ਤਾਂ ਕਿਸ ਤਰੀਕੇ ਦਾ ਸਰਪੰਚ ਬਣਨਾ ਚਾਹੀਦਾ ਹੈ, ਪੰਚਾਇਤ ਬਣਨੀ ਚਾਹੀਦੀ ਹੈ ਜਿਹੜੀ ਪਿੰਡ ਦਾ ਵਿਕਾਸ ਕਰ ਸਕੇ?
ਪਿੰਡ ਦਾ ਵਿਕਾਸ ਤੇ ਚਾਹੀਦਾ, ਪਰ ਪਿੰਡ ਦਾ ਵਿਕਾਸ ਹਜੇ ਤੱਕ ਹੋਇਆ ਨੀ। ਜਿੰਨੇ ਸਰਪੰਚ ਬਣੇ ਆ, ਸਾਰੇ ਆਣ ਕੇ ਕਹਿੰਦੇ ਅਸੀਂ ਆਹ ਕਰ ਦਾਂਗੇ, ਯੋਂ ਕਰ ਦਾਂਗੇ।
ਜੀ। ਜੀ।
ਮੇਰੀ ਪਿੰਡ ਦੇ ਛੱਪੜ ਦੇ ਨਾਲ ਲੱਗਦੀ ਜ਼ਮੀਨ ਜਿਹੜੀ ਕਈ ਸਾਲਾਂ ਤੋਂ ਡੁੱਬੀ ਪਈ ਆ, ਕਿਸੇ ਸਰਪੰਚ ਨੇ ਮੇਰੀ ਆਵਾਜ਼ ਨਹੀਂ ਪੁੱਛੀ।
ਜੀ।
ਇੱਥੋਂ ਤੱਕ ਐਮਐਲਏ ਵੀ ਆਣ ਕੇ ਹੋ ਕੇ ਚਲੇ ਗਏ, ਉਹਨਾਂ ਵੀ ਮੈਨੂੰ ਪੁੱਛਿਆ ਨਹੀਂ ਆਣ ਕੇ ਵੀ ਤੇਰਾ ਹੱਲ ਹੈਗਾ ਕੋਈ ਜਾਂ ਹੋਇਆ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ।
ਐ ਚਾਹੁੰਦਾ ਵਾਂ ਵੀ ਸਰਪੰਚ ਇਹੋ ਜਿਹਾ ਬਣੇ ਵੀ ਜਿਹੜਾ ਪਹਿਲੋਂ ਸਭ ਤੋਂ ਪਿੰਡ ਦੇ ਛੱਪੜ ਦਾ ਵਿਕਾਸ ਕਰੇ।
ਤੇ ਕੀ ਲੱਗਦਾ ਕਿ ਜਦੋਂ ਹੁਣ ਉਹ ਵੋਟਾਂ ਲੈਣ ਵਾਸਤੇ ਆਉਣਗੇ, ਐਮਐਲਏ ਦੇ ਬੰਦਿਆਂ ਨੇ ਵੀ ਆਉਣਾ ਹੈ, ਸਾਰੀਆਂ ਪਾਰਟੀਆਂ ਨੇ ਆਉਣਾ, ਫਿਰ ਤੁਹਾਡਾ ਸਵਾਲ ਕੀ ਰਹੇਗਾ ਕਿ ਸਰਪੰਚ ਕਿਹੋ ਜਿਹਾ ਬਣਨਾ ਚਾਹੀਦਾ?
ਮੇਰਾ ਸਵਾਲ ਇਹੋ ਹੀ ਹੈ, ਸਭ ਤੋਂ ਪਹਿਲਾਂ ਛੱਪੜ ਦਾ ਹੱਲ ਕੀਤਾ ਜਾਵੇ ਤੇ ਪਾਣੀ ਦਾ ਨਿਕਾਸ ਰੋਹੀ ਨੂੰ ਕੀਤਾ ਜਾਵੇ।
ਜੀ। ਅੱਛਾ ਜੀ। ਤੇ ਸਕੂਲ ਤੁਹਾਡੇ ਪਿੰਡ ਦੇ ਕਿੰਨੇ ਕੁ, ਗਲੀਆਂ ਨਾਲੀਆਂ ਕਿੰਨੀਆਂ ਕੁ ਵਧੀਆ ਜੀ?
ਸਕੂਲ ਤੇ ਜਾ ਕੇ ਵੇਖਣ ਹੀ ਵਾਲਾ ਵਾ ਵੀ ਏਡਾ ਵਧੀਆ ਬਣਾਤਾ, ਕੋਈ ਹਿਸਾਬ ਨਹੀਂ, ਲਿਆ ਕੇ ਡੀਓ ਦਫ਼ਤਰ ਖੋਲਤਾ, ਨਾ ਕਿ ਗਰਾਊਂਡ ਨਾ ਲੈਣਾ ਦੇਣਾ। ਜਿਹੜਾ ਛੱਪੜ ਆ 100 ਸਾਲ ਤੋਂ ਪੁਰਾਣਾ, ਉਹਦੇ 'ਚ ਮਹਾਰਾਜ ਦਾ ਪ੍ਰਕਾਸ਼ ਲੈਣ ਦਾ ਗੰਦੇ ਥਾਂ ਤੇ ਇਹਨਾਂ ਨੇ, ਇਹੋ ਜਿਹੇ ਲੋਕ ਇੱਥੋਂ ਦੇ ਹੈਗੇ ਆ।
ਅੱਛਾ ਜੀ। ਅੱਛਾ ਜੀ।
ਮੈਂ ਕਹਿੰਦਾ ਵੀ ਉਹ ਗਰਾਊਂਡ ਬੰਦ ਕੀਤੀ ਜਾਵੇ, ਉਹਦਾ ਛੱਪੜ ਦਾ ਪਾਣੀ ਛੱਪੜ ਹੀ ਰਵੇ ਉੱਥੇ, ਜਿਹੜਾ ਉਰਲਾ ਵਾ ਇਹਦਾ ਨਿਕਾਸ ਰੋਹੀ 'ਚ ਕੀਤਾ ਜਾਵੇ।
ਅੱਛਾ ਜੀ। ਠੀਕ ਹੈ ਜੀ। ਤਾਂ ਬਹੁਤ ਸਾਰੇ ਲੋਕਾਂ ਦਾ ਮੰਨਣਾ ਵੀ ਹੈ ਜਿਹੜਾ ਕਿ ਪੰਚਾਇਤੀ ਚੋਣਾਂ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਆਪਣੇ ਮੁਸ਼ਕਲਾਂ ਵੀ ਜਿਹੜੇ ਨੇ ਉਸ ਆਪਣੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਕੈਮਰੇ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕ ਜਿਹੜੇ ਆਪਣੀਆਂ ਮੁਸ਼ਕਲਾਂ ਵੀ ਜਿਹੜੀਆਂ ਦੱਸਣੇ ਚਾਹੁੰਦੇ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ।
ਕਿਵੇਂ ਦੀ ਪੰਚਾਇਤ ਹੋਣੀ ਚਾਹੀਦੀ ਹੈ ਜਿਹੜੀ ਪਿੰਡ ਦਾ ਭਲਾ ਕਰ ਸਕੇ, ਕੀ ਕਹਿਣਾ ਚਾਹੋਗੇ ਜੀ?
ਮੇਰਾ ਇਹ ਕਹਿਣ ਦਾ ਮਤਲਬ ਆ ਮਹਾਰਾਜ ਜੀ, ਫੈਸਲੇ ਜਿਹੜੇ ਆ ਵਧੀਆ ਵਧੀਆ ਹੋਣ, ਬਾਕੀ ਠੀਕ ਠਾਕ ਆ।
ਜੀ। ਅੱਛਾ ਜੀ। ਅੱਛਾ ਜੀ। ਤਾਂ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਫੈਸਲੇ ਚੰਗੇ ਹੋਣ। ਹੋਰ ਵੀ ਭਾਈ ਸਾਹਿਬ ਜੀ ਹੋਣੀ ਮੌਜੂਦ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਮਿੰਦਰ ਸਿੰਘ ਆ ਜੀ, ਰੋਮੀ ਪਿੰਡ ਆਪਣਾ ਇਹੋ ਹੀ ਨਗਰ ਆ ਜੀ।
ਕਿਹੜਾ ਪਿੰਡ ਹੈ ਜੀ? ਜੀ, ਕਿਸ ਤਰੀਕੇ ਦਾ ਵਿਕਾਸ ਪਿੰਡ ਦਾ ਹੋਵੇ, ਕਿਸ ਤਰੀਕੇ ਦਾ ਸਰਪੰਚ ਬਣਨਾ ਚਾਹੀਦਾ ਹੈ?
ਵੇਖੋ ਜੀ, ਸਰਪੰਚ ਜਿੰਨਾ ਚਿਰ ਬਣਦਾ ਨਹੀਂ ਓਨਾ ਚਿਰ ਤੇ ਸਾਡੇ ਵਖਰੇਵੇਂ ਹੁੰਦੇ ਆ, ਪਰ ਸਰਪੰਚ ਬਣਨ ਤੋਂ ਬਾਅਦ ਸਰਪੰਚ ਇੱਕ ਸਾਂਝਾ ਇਨਸਾਨ ਹੁੰਦਾ ਪਿੰਡ ਦਾ, ਜਿਹਨੂੰ ਆਪਾਂ ਇੱਕ ਕਹਿ ਸਕਦੇ ਹਾਂ ਵੀ ਮੁਖੀ ਹੁੰਦਾ ਪਿੰਡ ਦਾ।
ਜੀ। ਜੀ। ਜੀ ਜੀ। ਜੀ ਜੀ।
ਤੇ ਮੁਖੀ ਦਾ ਸਭ ਤੋਂ ਪਹਿਲਾਂ ਤੇ ਉਹਦਾ ਕਿਰਦਾਰ ਉਹਦੇ ਪਰਿਵਾਰ ਦੇ ਵਿੱਚ, ਉਹਦੇ ਵਿੱਚ ਮੰਨਣਯੋਗ ਹੋਵੇ, ਘਰ ਦੇ ਵੀ ਉਹਦੇ ਮੰਨਦੇ ਹੋਣ, ਪਰਿਵਾਰ ਵੀ ਉਹਦਾ ਮੰਨਦਾ ਹੋਵੇ, ਉਹ ਚੰਗੀ ਸੋਚ ਦਾ ਮਾਲਕ ਹੋਵੇ, ਚੰਗੀ ਸੇਧ ਦਿੰਦਾ ਹੋਵੇ, ਤੇ ਇਹੋ ਜਿਹਾ ਸਰਪੰਚ ਹੀ ਜਿਹੜਾ ਉਹ ਪ੍ਰਵਾਨ ਹੋਣਾ ਚਾਹੀਦਾ, ਸ਼ੋਭਦਾ ਹੋਣਾ ਚਾਹੀਦਾ।
ਜੀ ਜੀ। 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 ਜੀ।
ਜੇ ਆਪਾਂ ਕਹਿ ਦਈਏ ਕੋਈ ਪੈਸੇ ਦੇ ਜ਼ੋਰ ਤੇ, ਕੋਈ ਡਰਾਵੇ ਦੇ ਜ਼ੋਰ ਦੇ ਉੱਤੇ ਠੀਕ ਹੈ ਨਾ?
ਜੀ। ਜੀ।
ਤੁਹਾਨੂੰ ਪਤਾ ਆਪਣੇ ਪਿੰਡਾਂ ਦੇ ਵਿੱਚ ਕਈ ਕੁਛ ਚੱਲਦਾ।
ਜੀ ਜੀ ਜੀ।
ਸ਼ਰਾਬਾਂ ਦਾ, ਨਸ਼ੇ ਦਾ ਜ਼ੋਰ, ਕਈ ਦੌਰ ਚੱਲਦੇ ਆ।
ਜੀ ਜੀ।
ਉਹਨਾਂ ਦੇ ਜ਼ੋਰ ਤੇ ਜੇ ਅਸੀਂ ਕੋਈ ਚੁਣ ਲਾਂਗੇ ਤੇ ਉਹਦੇ ਤੋਂ ਅਸੀਂ ਇਹ ਚੀਜ਼ਾਂ ਦੀ ਉਮੀਦ ਤੇ ਨਹੀਂ ਕਰ ਸਕਦੇ ਤੇ ਨਾ ਸਾਡੇ ਪਿੰਡ ਦਾ ਭਲਾ ਹੀ ਹੋ ਸਕਦਾ।
ਜੀ। ਜੀ। ਜੀ।
ਇਸ ਕਰਕੇ ਮੇਰੇ ਖਿਆਲ ਦੇ ਵਿੱਚ ਤੇ ਸਰਪੰਚ ਜਿਹੜਾ ਵੀ ਹੈਗਾ ਵਾ, ਇੱਕ ਚੰਗੇ ਕਿਰਦਾਰ ਦਾ ਬੰਦਾ, ਸਿਆਣਪ ਸੂਝ ਵਾਲਾ ਬੰਦਾ, ਤੇ ਉਹਨੂੰ ਨਾਲ ਆਲੇ ਦੁਆਲੇ ਜਿਹੜਾ ਉਹਦਾ ਉਹਨੂੰ ਸਲਾਹ ਦੇਣ ਵਾਲੇ ਬੰਦੇ ਵੀ, ਤੁਸੀਂ ਮੈਂਬਰ ਸਾਹਿਬਾਨ ਕਹਿ ਸਕਦੇ ਜੇ, ਪਿੰਡ ਦੇ ਮੋਹਤਬਰ, ਉਹ ਵੀ ਚੰਗੇ ਹੋਣੇ ਚਾਹੀਦੇ ਆ।
ਜੀ ਜੀ। ਜੀ।
ਜਿਹੜੇ ਕੀ ਨਾਲ ਦੇ ਉਹਨੂੰ ਚੰਗੀ ਸੇਧ ਵੱਲ ਤੋਰਨ, ਉਹਦੇ ਉੱਤੇ ਗਲਤ ਕੰਮਾਂ ਲਈ ਦਬਾਅ ਨਾ ਪਾਉਣ।
ਜੀ ਜੀ।
ਤੇ ਪਿੰਡ ਦਾ ਭਲਾ ਹੋਵੇ, ਤਰੱਕੀ ਹੋਵੇ ਸਾਰਿਆਂ ਦੀ।
ਜੀ।
ਕੋਈ ਅਮੀਰ ਗਰੀਬ, ਭਾਵੇਂ ਕਿਸੇ ਨੇ ਵੋਟ ਪਾਈ ਨਹੀਂ ਪਾਈ, ਸਾਰਿਆਂ ਦਾ ਸੋਚੇ।
ਜੀ ਜੀ।
ਜਿਵੇਂ ਕਿ ਨਾਲ ਲੈਂਦੇ ਆ, ਤੁਸੀਂ ਕਹਿ ਸਕਦੇ ਜੇ ਵੀ ਪਿੰਡ ਦਾ ਰੱਬ ਵਾਂਗੂ ਹੀ ਵਿਚਰਨਾ ਪੈਂਦਾ ਉਹਨੂੰ।
ਬਿਲਕੁਲ ਜੀ, ਬਿਲਕੁਲ।
ਤੇ ਜੇ ਨਹੀਂ ਵਿਚਰਦਾ ਤੇ ਫਿਰ ਸਰਪੰਚੀ ਤੇ ਹੋਣੀ ਨਹੀਂ ਚਾਹੀਦੀ।
ਜੀ। ਜੀ।
ਫਿਰ ਤੇ ਸਿੱਧਾ ਕਿ ਨਾਲ ਦੇ ਫੌਜੀ ਰਾਜ ਵਾਂਗੂ ਸਿੱਧਾ ਚੁਣ ਕੇ ਤੇ ਸਰਕਾਰਾਂ ਨੂੰ ਆਪ ਹੀ ਕਰ ਲੈਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਮੈਂ ਇੱਕ ਸਵਾਲ ਮੇਰਾ ਸੀਗਾ, ਇੱਥੇ ਵੀਰ ਜੀ ਹੁਣੀ ਮੌਜੂਦ ਨੇ, ਕੀ ਤੁਹਾਡੇ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਇਆ ਜਾਂ ਨਹੀਂ?
ਨਾ ਜੀ ਨਾ, ਨਸ਼ਾ ਤੇ ਕਦੀ ਬੰਦ ਹੋਇਆ ਤਾਂ ਨਾ ਹੋ ਹੀ ਸਕਦਾ ਜਿਹੜੇ ਹਾਲਾਤ ਇੱਥੋਂ ਦੇ।
ਅੱਛਾ ਜੀ। ਤਾਂ ਇਹ ਇਸ ਮੁਤਲਕ ਕਦੀ ਤੁਸੀਂ ਐਮਐਲਏ ਦਫ਼ਤਰ ਜਾਂ ਕਦੀ ਕੋਈ ਚੈਨਲ ਦੇ ਮਾਧਿਅਮ ਰਾਹੀਂ ਐਮਐਲਏ ਨੂੰ ਗੁਹਾਰ ਨਹੀਂ ਲਗਾਈ? ਜਦੋਂ ਐਮਐਲਏ ਦੀਆਂ ਚੋਣਾਂ ਹੋਈਆਂ, ਹੁਣ ਐਮਪੀ ਦੀਆਂ ਹੋਈਆਂ, ਕੀ ਲੱਗਦਾ ਕੌਣ ਫੇਲ ਆ ਇਹਨਾਂ ਚੀਜ਼ਾਂ ਨੂੰ ਬੰਦ ਕਰਨ ਚ, ਸਰਕਾਰ?
ਐਮਐਲਏ ਵੀ ਫੇਲ ਆ, ਸਰਕਾਰਾਂ ਸਭ ਫੇਲ ਆ, ਇੱਥੇ ਕੋਈ ਪਾਸ ਨਹੀਂ ਇਸ ਟਾਈਮ ਤੇ ਹੈਗਾ।
ਅੱਛਾ ਜੀ।
ਜੋ ਹਾਲਾਤ ਪਿੰਡ ਦੇ ਚੱਲਣ ਡਏ ਆ, ਜੋ ਸਾਰੇ ਪਾਸੇ ਵੇਖੇ ਨਸ਼ੇ ਦੇ, ਕੋਈ ਗੋਲੀ ਮਲੀ ਜਾਂਦਾ, ਕੋਈ ਸੂਟੇ ਲਾਈ ਜਾਂਦਾ, ਕੋਈ ਟੀਕੇ ਲਾਈ ਜਾਂਦਾ ਵਾ।
ਜੀ।
ਇਹਨਾਂ ਕੋਈ ਕੰਮ ਵਧੀਆ ਨਹੀਂ ਕਰ।
ਜਿਹੜੀ ਵੀ ਪੰਚਾਇਤ ਹੁਣ ਨਵੀਂ ਬਣਦੀ ਹੈ, ਜਿਹੜੀ ਨਵੀਂ ਬਣਨ ਜਾ ਰਹੀ ਹੈ, ਤੁਹਾਡਾ ਉਹਨਾਂ ਨੂੰ ਕੀ ਸਵਾਲ ਰਹੇਗਾ ਕਿ ਜੇ ਉਹ ਬਣਦੇ ਨੇ ਤਾਂ ਕਮ ਸੇ ਕਮ ਪਿੰਡ ਚੋਂ ਨਸ਼ਾ ਬੰਦ ਹੋਣਾ ਚਾਹੀਦਾ?
ਨਸ਼ਾ ਬੰਦ ਹੋਣਾ ਚਾਹੀਦਾ, ਹਰ ਇੱਕ ਕੰਮ ਹੋਣਾ ਚਾਹੀਦਾ ਵਾ। ਇਹ ਨਹੀਂ ਵੀ ਇੱਕ ਕੰਮ ਕਰ ਦੋ ਤੇ ਚਾਰ ਰਹਿਣ ਦੋ। ਮੈਂ ਨਾ ਹਰ ਇੱਕ ਕੰਮ ਪੂਰਾ ਕਲੀਅਰ ਹੋਣਾ ਚਾਹੀਦਾ ਵਾ।
ਪਿੰਡ ਮਲੀਏ ਦੇ ਵਿੱਚ ਸੀ ਅਸੀਂ, ਜਿਨ੍ਹਾਂ ਦੇ ਨਾਲ ਸਾਡੀ ਲੋਕਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਪਿੰਡ ਮਲੀਏ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ। ਵੱਖ-ਵੱਖ ਪੱਖਾਂ ਤੋਂ ਲੋਕਾਂ ਨੇ ਆਪੋ ਆਪਣੇ ਵਿਚਾਰ ਦੱਸੇ ਹੈ, ਪਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ ਪਿੰਡਾਂ ਦੇ ਵਿੱਚ ਲੋਕਾਂ ਨੇ ਪੰਚਾਇਤ ਚੁਣਨੀ ਹੈ ਤਾਂ ਕਿਸ ਨੂੰ ਉਹ ਸਰਪੰਚ ਅਤੇ ਪੰਚ ਬਣਾਉਣ ਜਾ ਰਿਹਾ ਹੈ, ਲੋਕਾਂ ਦਾ ਕਿਧਰ ਮਨ ਜਾਂਦਾ ਹੈ। ਅਤੇ ਸੰਦੇਸ਼ ਇੱਕ ਇਹ ਵੀ ਦਿੱਤਾ ਗਿਆ ਹੈ ਬਜ਼ੁਰਗਾਂ ਵੱਲੋਂ ਵੀ, ਪਿੰਡ-ਪਿੰਡ ਲੋਕਾਂ ਵੱਲੋਂ ਵੀ ਕਿ ਲੜਾਈ ਝਗੜਾ ਨਾ ਕੀਤਾ ਜਾਵੇ, ਆਪਸੀ ਭਾਈਚਾਰਾ ਜਿਹੜਾ ਉਹ ਬਣਾ ਕੇ ਰੱਖਿਆ ਜਾਵੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਅੰਮ੍ਰਿਤਪਾਲ ਸਿੰਘ ਮੁਰਾਦਪੁਰਾ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.